ਵਾਹਿਗੁਰੂ ਜੀ ਕੀ ਫਤਿਹ। ਮੇਰੀ ਕਵਿਤਾ ਦਾ ਨਾਮ ਹੈ ਸਬਰ ਬਨਾਮ ਜਬਰ। ਬੇਸ਼ੱਕ ਸਬਰ ਅਜ਼ਮਾਇਆ ਹੈ ਚੰਦ ਲੋਕਾਂ, ਇੱਥੇ ਜਬਰ ਆਲੇ ਕਹਿੰਦੇ ਬੜੇ ਹੋ ਗਏ। ਜਬਰ ਸਬਰ ਦੀ ਸ਼ਿਖਰ ਤੋਂ ਪੈਰ ਹੋ ਗਈ, ਲਾਲ ਦੋ ਜਦ ਨੀਹਾਂ 'ਚ ਖੜ੍ਹੇ ਹੋ ਗਏ। ਕਹਿਣ ਲੱਗੇ ਦਸ਼ਮੇਸ਼ ਦੇ ਬੱਚੜੇ ਹਾਂ, ਕਹਿਣ ਲੱਗੇ ਦਸ਼ਮੇਸ਼ ਦੇ ਬੱਚੜੇ ਹਾਂ, ਭਾਗਾਂ ਵਾਲੜੀ ਮਾਂ ਦੇ ਜਣੇ ਹੋਏ ਹਾਂ। ਮੱਖਣਾਂ ਵਾਂਗ ਪੋਲੇ ਉੱਤੋਂ ਸਮਝ ਨਾ ਪਈ, ਅਸੀਂ ਵਿੱਚੋਂ ਫੌਲਾਦ ਦੇ ਬਣੇ ਹੋਏ ਹਾਂ। ਜਿੰਦਾਂ ਛੋਟੀਆਂ ਨੇ, ਇੱਟਾਂ ਛੋਟੀਆਂ ਨੇ, ਭਾਈ ਸੂਬਿਆ ਗੱਲ ਪਹਿਚਾਣ ਦੀ ਏ। ਵਾਹ ਵਿਚੋਲਿਆ, ਤੇਰੇ ਤੋਂ ਜਾ ਸਦਕੇ, ਲਾੜੀ ਖੂਬ ਲੱਭੀ ਸਾਡੇ ਹਾਣ ਦੀ ਏ, ਲਾੜੀ ਖੂਬ ਲੱਭੀ ਸਾਡੇ ਹਾਣ ਦੀ ਏ। ਪੱਤੜਾ ਇਸ਼ਕ ਦਾ ਸੂਬੇ ਬਹੁਤ ਕੈੜਾ, ਕਦੇ ਭੋਲਿਆ ਕਿਸੇ ਤੋਂ ਰੰਦ ਹੁੰਦਾ ਏ, ਕਦੇ ਸੱਚ ਵੀ ਡੱਬੀ 'ਚ ਪੈ ਸਕਦਾ ਏ, ਕਦੇ ਇਸ਼ਕ ਵੀ ਇੱਟਾਂ 'ਚ ਬੰਦ ਹੁੰਦਾ ਏ। ਦੋ ਚੰਗਿਆੜੀਆਂ ਸਮਝ ਬੁਝਾਣ ਲੱਗਿਆਂ, ਇਹਦੀ ਰਾਖ ਵਿੱਚੋਂ ਭਾਂਬੜ ਮੱਚ ਪਏ ਨੇ। ਦੋ ਸਪੋਲੀਏ ਸਮਝ ਮਿਟਾਣ ਲੱਗਿਆਂ, ਅਜਦਹਾ ਬਣ ਕੇ ਲੱਖਾਂ ਨੱਚ ਪਏ ਨੇ। ਦੋ ਮਾਸੂਮ ਜਿੰਦਾਂ ਜਹਾਂ ਡੋਲੀਆਂ ਨਹੀਂ, ਉਂਗਲਾਂ ਮੂੰਹ ਦੀਵਾਨ ਪਏ ਝਾਕਦੇ ਨੇ। ਵਿਰਲਾਂ ਬੰਦ ਕਰ ਲੋ ਇੱਕ ਇੱਕ ਵਿਰਲ ਵਿੱਚੋਂ, ਵਿਰਲਾਂ ਬੰਦ ਕਰ ਲੋ ਇੱਕ ਇੱਕ ਵਿਰਲ ਵਿੱਚੋਂ, ਵੇਖੋ ਲੱਖਾਂ ਤੂਫਾਨ ਪਏ ਝਾਕਦੇ ਨੇ। ਕਹਿੰਦੇ ਰਾਜ ਲੈ ਲੋ, ਕਹਿੰਦੇ ਭਾਗ ਲੈ ਲੋ। ਦੋ ਅਜ਼ਾਨ ਖਰੀਦਣਾ ਚਾਹੁੰਨਾ ਏਂ, ਬੜਾ ਭੋਲਾ ਏਂ, ਕੌਡੀਆਂ ਸੁੱਟ ਸਾਵੇ। ਤੂੰ ਈਮਾਨ ਖਰੀਦਣਾ ਚਾਹੁੰਨਾ ਏਂ, ਬੜਾ ਭੋਲਾ ਏਂ, ਕੌਡੀਆਂ ਸੁੱਟ ਸਾਵੇ। ਅਸੀਂ ਕੋਈ ਕਬਾੜੀ ਦਾ ਹਟਦੇ ਨਹੀਂ, ਜਿਹੜਾ ਧੱਕੇ ਸਲੇਟੀ ਤੇ ਭਰਮ ਜਾਵੇ। ਅਸੀਂ ਕੋਈ ਕਬਾੜੀ ਦਾ ਹਟਦੇ ਨਹੀਂ, ਜਿਹੜਾ ਧੱਕੇ ਸਲੇਟੀ ਤੇ ਭਰਮ ਜਾਵੇ। ਅਸੀਂ ਤਖਤ ਹਜ਼ਾਰੇ ਦੇ ਜੱਟ ਤੇ ਨਹੀਂ। ਪਰਚਾ ਬਹੁਤ ਔਖਾ ਏ, ਔਖਾ ਹੋਰ ਕਰ ਲੈ। ਰੋਜ਼ ਰੋਜ਼ ਕਿਹੜਾ ਇਮਤਿਹਾਨ ਹੋਣਾ ਏ? ਤੇਰੀ ਕੰਧ ਨੇ ਜਿਉਂ ਜਿਉਂ ਉਸਰਨਾ ਏ, ਸਾਡੇ ਇਸ਼ਕ ਨੇ ਤਿਉਂ ਤਿਉਂ ਜਵਾਨ ਹੋਣਾ ਏ। ਇੱਟਾਂ ਭੀੜੀਆਂ ਭੀੜੀਆਂ ਹੋਰ ਕਰ ਦੇ, ਤਾਂ ਜੋ ਘੁੱਟ ਜਾਵੇ ਸਾਡਾ ਸਾਹ ਸੂਬੇ, ਤਾਂ ਜੋ ਘੁੱਟ ਜਾਵੇ ਸਾਡਾ ਸਾਹ ਸੂਬੇ। ਅਰਸ਼ ਫਰਸ਼ ਨੇ ਸਾਡੀ ਗਵਾਹੀ ਦੇਣੀ, ਪੁੱਤ ਮਰਦ ਦੇ ਭਰਦੇ ਨਹੀਂ ਆ ਸੂਬੇ। ਅਸੀਂ ਜਾਣਦੇ ਆਂ ਅਸੀਂ ਸਮਝਦੇ ਹਾਂ। ਬੇਸ਼ੱਕ ਜ਼ਿੰਦਗੀ ਪਿਆਰੀ ਹੈ ਬੜੀ ਹੁੰਦੀ, ਲੱਖ ਜ਼ਿੰਦਗੀ ਵੀ ਜਿਸ ਦੋ ਵਾਰ ਹੋਵੇ, ਪਿਆਰੀ ਬਹੁਤ ਸ਼ਹੀਦਾਂ ਦੀ ਮੜ੍ਹੀ ਹੁੰਦੀ। ਹੈ ਅਹਿਸਾਨ ਤੇਰਾ ਇਹ ਘੜੀ ਲਿਆਉਣ ਵਾਲੇ, ਅਸੀਂ ਇਹਦੇ ਮਤਲਾਸੀ ਹਮੇਸ਼ ਦੇ ਹਾਂ। ਅਸੀਂ ਕੱਚ ਤੇ ਸੱਚ ਪਹਿਚਾਣਦੇ ਹਾਂ, ਪੋਤੇ ਤੇਗ ਦੇ, ਪੁੱਤ ਦਸ਼ਮੇਸ਼ ਦੇ ਹਾਂ। ਪੋਤੇ ਤੇਗ ਦੇ, ਪੁੱਤ ਦਸ਼ਮੇਸ਼ ਦੇ ਹਾਂ। ਚਾਅ ਲਾ ਲੈ ਕਰ ਲੈ ਅਰਮਾਨ ਪੂਰੇ, ਕੋਈ ਅਰਮਾਨ ਤੇਰੀ ਕਿਤੇ ਬਚੀ ਨਾ ਰਹੇ। ਸੋਹਣੀ ਕੌਮ ਦੀ ਨੀਂਹ ਹੈ ਬਣਨ ਲੱਗੀ, ਉਹ ਵੇਖੀਂ ਸੂਬਿਆ ਓਏ ਕਿਤੇ ਕੱਚੀ ਨਾ ਰਹੇ। ਤੇਰੇ ਜਬਰ ਵਾਲੀ, ਸਾਡੇ ਸਬਰ ਵਾਲੀ, ਹਰ ਬੁੱਲ੍ਹ ਉੱਤੇ ਦਾਸਤਾਨ ਰਹਿਣੀ। ਤੇਰੇ ਰਾਜ ਦਾ ਹੀ ਸ਼ਾਇਦ ਕੁਝ ਲੱਭੇ, ਫਤਿਹਗੜ੍ਹ ਹੈ ਸਾਡੀ ਪਹਿਚਾਨ ਰਹਿਣੀ। ਲੋਕੀ ਲਾਲ ਪੱਥਰਾਂ ਵਿੱਚੋਂ ਭਾਲਦੇ।